ਇਹ ਸ਼ਾਪ ਦਾ ਨਾਮ ਤੁਸੀਂ ਬਾਬੇ ਦਾ ਦਾਣਾ ਪਾਣੀ ਰੱਖਿਆ, ਇਹ ਕੀ ਸੋਚ ਕੇ ਰੱਖਿਆ, ਰੀਜ਼ਨ ਕੀ ਹੈ?
ਹਾਂਜੀ। ਦਾ ਦਾਣਾ ਪਾਣੀ ਇਸ ਕਰਕੇ ਰੱਖਿਆ ਵੀ ਗੁਰੂ ਨਾਨਕ ਪਾਤਸ਼ਾਹ ਕਰਕੇ ਵੀ ਸਾਰਾ ਕੁਛ ਉਹਦਾ ਹੀ ਦੇਣ ਹੈ। ਮੇਰੀ ਗ੍ਰੈਜੂਏਸ਼ਨ punjabi university patiala ਤੋਂ, ਇਹ ਤੋਂ ਬਾਅਦ MSc math ਮੇਰੀ ਜੀ ਸੈਂਟਰਲ ਯੂਨੀਵਰਸਿਟੀ ਆਫ ਪੰਜਾਬ ਬਠਿੰਡਾ ਤੋਂ ਆ।
ਹਾਂਜੀ ਸਰ।
ਫਿਰ ਮੈਂ IIT jam ਤੋਂ ਆਪਣਾ ਕੁਆਲੀਫਾਈ ਜ਼ਰੂਰ ਕਰ ਗਿਆ ਸੀ, ਬਟ ਮੈਰਿਟ 'ਚ ਨਹੀਂ ਮੇਰਾ ਨੰਬਰ ਆਇਆ ਸੀ ਉਦੋਂ ਜੀ।
ਅੱਛਾ,
ਨਹੀਂ, ਬਾਹਰ ਜਾਣ ਦਾ ਨਹੀਂ ਸੋਚਿਆ ਜੀ।
ਕਿਉਂ?
ਸਾਨੂੰ ਇੱਥੇ ਹੀ ਵਧੀਆ ਜੀ, ਪੰਜਾਬ ਹੈ, ਸਾਡੇ ਗੁਰੂ ਪੀਰਾਂ ਦੀ ਧਰਤੀ ਹੈ ਇਹ, ਅਤੇ ਸਾਨੂੰ ਇਹ ਧਰਤੀ 'ਤੇ ਉਹਨਾਂ ਦੇ ਚਰਨ ਨਸੀਬ ਹੋਏ ਨੇ ਸਾਡੇ ਗੁਰੂ ਪੀਰਾਂ ਦੇ, ਸਾਨੂੰ ਉਹ ਕੈਨੇਡਾ ਦੇ ਵਿੱਚ ਥੋੜ੍ਹੀ ਨਾ ਮਿਲ ਜਾਣਗੇ। ਪਰ ਨਹੀਂ, ਕਿਰਤ ਕਰਨ 'ਚ ਸਾਨੂੰ ਸ਼ਰਮ ਮਹਿਸੂਸ ਨਹੀਂ ਕਰਨੀ ਚਾਹੀਦੀ। ਸਾਡੇ ਤਾਂ ਗੁਰੂਆਂ ਨੇ ਕਿਹਾ ਹੈਗਾ, ਗੁਰੂ ਨਾਨਕ ਉਹ ਐਵੇਂ ਨਹੀਂ ਸ਼ਰਮ ਮਹਿਸੂਸ ਨਹੀਂ ਕਰਾਉਂਦੇ, ਉਹ ਹੌਸਲਾ ਦਿੰਦੇ ਨੇ, ਪਿਆਰ ਦਿੰਦੇ ਨੇ।
ਠੀਕ ਠੀਕ ਹੈ, ਠੀਕ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ punjabi university patiala ਦੇ ਕੋਲੇ ਇੱਕ ਸ਼ਾਪ ਤੇ ਪਹੁੰਚੇ ਹਾਂ। ਇਸ ਸ਼ਾਪ ਦੇ ਵਿੱਚ ਜਸਵੀਰ ਸਿੰਘ ਜੀ ਨੇ ਸ਼ਾਪ ਖੋਲੀ ਹੋਈ ਹੈ। ਸ਼ਾਪ ਦਾ ਨਾਮ ਹੈ ਦਾਣਾ ਪਾਣੀ, ਬਾਬੇ ਦਾ ਦਾਣਾ ਪਾਣੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਪਣੀ ਐਜੂਕੇਸ਼ਨ ਬਾਰੇ ਥੋੜਾ ਦੱਸੋਗੇ?
ਸਤਿ ਸ਼੍ਰੀ ਅਕਾਲ ਮੈਮ। ਮੇਰੀ ਗ੍ਰੈਜੂਏਸ਼ਨ punjabi university patiala ਤੋਂ, ਇਹ ਤੋਂ ਬਾਅਦ MSc math ਮੇਰੀ ਜੀ ਸੈਂਟਰਲ ਯੂਨੀਵਰਸਿਟੀ ਆਫ ਪੰਜਾਬ ਬਠਿੰਡਾ ਤੋਂ ਆ।
ਹਾਂਜੀ ਸਰ।
ਫਿਰ ਮੈਂ IIT jam ਤੋਂ ਆਪਣਾ ਕੁਆਲੀਫਾਈ ਜ਼ਰੂਰ ਕਰ ਗਿਆ ਸੀ, ਬਟ ਮੈਰਿਟ 'ਚ ਨਹੀਂ ਮੇਰਾ ਨੰਬਰ ਆਇਆ ਸੀ ਉਦੋਂ ਜੀ।
ਅੱਛਾ,
ਅਤੇ ਫਿਰ ਮੈਂ BEd ਕੀਤੀ MSc ਤੋਂ ਬਾਅਦ ਹੀ।
ਠੀਕ ਹੈ,
MSc BEd ਕਰਦੇ ਕਰਦੇ ਮਾਲਕ ਦੀ ਕਿਰਪਾ CTET PTET ਦੋਨੋਂ CTET ਹੋ ਗਏ ਸੀਗੇ, ਦੋਨੋਂ PTET ਹੋ ਗਏ ਹੈ। ਹੁਣ ਮੇਨ ਫੋਕਸ ਜਿਹੜਾ ਹੈਗਾ ਗਾ ਵੀ ਲੈਕਚਰਾਰ ਕੇਡਰ ਜਾਂ ਮਾਸਟਰ ਕੇਡਰ 'ਤੇ ਹੈ ਜੀ।
ਠੀਕ ਹੈ ਸਰ, ਠੀਕ ਹੈ।
ਹੁਣ ਡਿਪੈਂਡ ਕਰਦਾ ਸਰਕਾਰ, punjab government ਵੀ ਕਦੋਂ ਉਹ ਮਾਸਟਰ ਕੇਡਰ ਲਈ ਕੋਈ ਪੇਪਰ ਜਾਂ ਨੋਟੀਫਿਕੇਸ਼ਨ ਆਏਗਾ, ਤਾਂ ਉਦੋਂ ਫਿਰ ਕਿਹਨਾਂ ਥੋੜ੍ਹਾ ਥੋੜ੍ਹਾ ਕਰ ਰਹੇ ਹਾਂ ਤਿਆਰੀ ਜੀ।
ਪੋਸਟਾਂ ਵਗੈਰਾ।
ਅਤੇ ਜਦੋਂ ਉਹ ਪੇਪਰ ਕੋਈ ਨੋਟੀਫਿਕੇਸ਼ਨ ਆ ਜਾਏਗਾ, ਫਿਰ ਜ਼ਿਆਦਾ ਸੀਰੀਅਸ ਹੋ ਕੇ ਉੱਧਰਲੀ ਸਾਈਡ ਅਸੀਂ ਤਿਆਰੀ ਕਰਨ ਲੱਗ।
ਠੀਕ ਹੈ।
CTET MSc।
PTET, CTET ਤੇ MSc math ਦੀ ਵੀ ਕੀਤੀ ਹੋਈ ਹੈ ਜਿਵੇਂ ਤੁਸੀਂ ਦੱਸਿਆ, ਤੇ ਤੁਹਾਨੂੰ ਇਹੋ ਜਿਹੀ ਕੀ ਮਜਬੂਰੀ ਪੈ ਗਈ ਕਿ ਤੁਸੀਂ ਸ਼ਾਪ ਤੇ ਬੈਠੇ ਹੋ?
ਹਾਂਜੀ ਮੈਮ, ਅਚਾਨਕ ਕੀ ਹੋਇਆ ਨਾ, ਮੇਰੇ ਪਾਪਾ ਨੂੰ ਅਟੈਕ ਆਇਆ 3 ਜੂਨ ਨੂੰ। ਅਤੇ ਪਹਿਲਾਂ ਪਾਪਾ ਸਾਰਾ ਫੈਮਿਲੀ ਦਾ ਸਾਂਭਦੇ ਸੀਗੇ, ਪਰਿਵਾਰ ਨੂੰ ਸਾਰਾ ਉਹੀ ਸਾਂਭਦੇ ਸੀਗੇ।
ਹਾਂਜੀ,
3 ਜੂਨ ਨੂੰ ਅਟੈਕ ਆਉਣ ਤੋਂ ਬਾਅਦ ਅਸੀਂ ਦੋ ਭਰਾ ਯੂਨੀਵਰਸਿਟੀ ਪੜ੍ਹਦੇ ਸੀ। ਪਾਪਾ ਮੇਰੇ ਮਜ਼ਦੂਰੀ ਕਰਦੇ ਸੀ ਪਹਿਲਾਂ ਜੀ।
ਠੀਕ ਹੈ।
ਉਹ ਮਜ਼ਦੂਰੀ ਕਰਕੇ ਕੀ ਹੋਇਆ ਵੀ ਘਰ ਦਾ ਪਹਿਲਾਂ ਆ ਰਿਹਾ ਉਹ ਚਲਾ ਲੈਂਦੇ ਸਾਨੂੰ ਵੀ, ਚਲੋ ਉਹ ਥੋੜ੍ਹਾ ਬਹੁਤਾ ਜਿੰਨਾ ਹੁੰਦਾ ਕਿਤੋਂ ਵੀ ਕਰਦੇ, ਉਹ ਸਾਨੂੰ ਵੀ ਪੈਸੇ ਭੇਜ ਦਿੰਦੇ ਹੁੰਦੇ ਸੀਗੇ।
ਹੂੰ,
ਪਰ ਇਹ ਤੋਂ ਬਾਅਦ ਕੀ ਸੀਗਾ, ਜਦੋਂ ਉਹਨਾਂ ਦੇ ਜਾਣ 3 ਜੂਨ ਨੂੰ ਅਚਾਨਕ ਅਟੈਕ ਆਉਂਦਾ, ਉਹ ਚੱਲ ਵਸਦੇ ਆ ਜੀ। ਇਹ ਤੋਂ ਬਾਅਦ ਮੇਰੀ ਮਜਬੂਰੀ ਬਣ ਜਾਂਦੀ ਹੈ। ਮੈਂ ਕੋਸ਼ਿਸ਼ ਕਰਦਾ ਅੰਦਰ ਵੀ ਜਿਹੜੀ ਆਪਣੀ ਨਾਈਟ ਕੰਟੀਨ ਜਿਹੜੀ ਲੱਗਦੀ ਹੈਗੀ ਹੈ ਨਾ ਟੀ ਸਟਾਲ, ਮੈਂ ਉਹ ਲੈਣ ਦੀ ਵੀ, ਉਸ 'ਚ ਵੀ ਟੈਂਡਰ ਭਰਦਾ ਗਾ, ਉਹਦੀ ਵੀ ਕੋਸ਼ਿਸ਼ ਕਰਦਾ ਵੀ ਮੈਨੂੰ ਮਿਲ ਜਾਵੇ, ਬਟ ਉੱਧਰ ਨਹੀਂ ਸਫਲ ਹੁੰਦਾ।
ਹਾਂਜੀ,
ਫਿਰ ਮੈਂ ਕੋਸ਼ਿਸ਼ ਕਰਦਾ ਆਪਣਾ ਜਿੱਥੇ ਵੀ ਕੰਮ ਮਤਲਬ ਕਿ ਵੀ ਕੰਮ ਕਰਿਆ ਜਾਵੇ ਹੁਣ, ਕਿਉਂਕਿ ਸਾਡਾ ਦੋ ਭਰਾ ਅਸੀਂ ਯੂਨੀਵਰਸਿਟੀ ਪੜ੍ਹਦੇ ਸੀ, 15,000 ਰੁਪਏ ਸਾਡਾ ਖਰਚਾ ਸੀਗਾ ਪਰ ਮੰਥ, 15-16 ਹਜ਼ਾਰ ਰੁਪਏ।
ਠੀਕ ਹੈ।
ਉਹਨੂੰ ਅਸੀਂ ਹੈਂਡਲ ਕਰਨਾ ਸੀਗਾ, ਤਾਂ ਕਰਕੇ ਵੀ ਸਾਨੂੰ ਫਿਰ ਤਾਂ ਕਰਕੇ ਸਾਡੀ ਇਹ ਇੱਥੇ ਕੰਮ ਕਰਨ ਦਾ ਸਬੱਬ ਬਣਿਆ। ਹੁਣ ਅਸੀਂ ਤਿੰਨ ਸਕੇ ਭਰਾ ਰਲ ਕੇ ਇੱਥੇ ਕੰਮ ਕਰ ਰਹੇ ਹਾਂ।
ਠੀਕ ਹੈ ਸਰ, ਜਿਵੇਂ ਤੁਸੀਂ ਪੜ੍ਹਦੇ ਵੀ ਹੋ ਤੇ ਸ਼ਾਪ ਤੇ ਵੀ ਕੰਮ ਕਰਦੇ ਹੋ, ਦਿਨ 'ਚ ਤੁਸੀਂ ਸ਼ਾਪ ਚਲਾਉਂਦੇ ਹੋ ਤੇ ਪੜ੍ਹਦੇ ਕਿਹੜੇ ਟਾਈਮ ਹੋ?
ਹਾਂਜੀ। ਹਾਂਜੀ ਹਾਂਜੀ। ਇੱਦਾਂ ਜੀ, ਮੇਰਾ ਨਾ ਮੈਥ ਫੀਲਡ ਹੈ ਅਤੇ ਪਹਿਲਾਂ ਮੈਂ ਕਾਫੀ ਤਿਆਰੀ ਕੀਤੀ ਹੋਈ ਹੈ। ਹੁਣ ਨੋਟੀਫਿਕੇਸ਼ਨ ਆਏਗਾ ਤਾਂ ਉਹ 3-4 ਮਹੀਨੇ ਦਾ ਟਾਈਮ ਦੇਣਗੇ ਅਤੇ ਮੈਨੂੰ ਇੰਝ ਲੱਗਦਾ ਵੀ ਇੰਨਾ ਕੁ ਮੇਰੇ ਲਈ ਸੈਟਿਸਫਾਈ ਹੋਏਗਾ।
ਅੱਛਾ, ਨਹੀਂ ਫਿਰ ਇਹ ਸ਼ਾਪ ਦਾ ਕਿਵੇਂ ਕਰੋਗੇ?
ਸ਼ੋਪ ਚੱਲਦੀ ਰਹੇਗੀ, ਮੇਰੇ ਬ੍ਰਦਰ ਚਲਾਉਂਦੇ ਨੇ ਇਹ। ਹਾਂ, ਇਹ ਤਾਂ ਗ੍ਰੈਜੂਏਸ਼ਨ ਕੀਤੀ ਹੋਈ ਹੈ, ਇਹ ਚਲਾਈ ਜਾਣਗੇ ਜੀ।
ਠੀਕ ਹੈ ਜੀ।
ਹਾਂਜੀ।
ਤੁਸੀਂ ਸਰ ਪ੍ਰਾਈਵੇਟ ਜੋਬ ਵੀ ਕਰ ਸਕਦੇ ਸੀਗੇ ਸ਼ਾਪ ਦੀ ਥਾਂ ਤੇ?
ਮੈਮ, ਪ੍ਰਾਈਵੇਟ ਦੇ ਵਿੱਚ ਨਾ ਪਹਿਲੀ ਗੱਲ ਇਹ ਹੈ ਵੀ ਉਹ ਨਾ ਬੜਾ ਸ਼ੋਸ਼ਣ ਜਿਹਾ ਅੱਜ ਕੱਲ੍ਹ, ਮਤਲਬ ਕਿ ਬਹੁਤ ਘੱਟ ਪੈਸੇ ਦਿੰਦੇ ਨੇਗੇ, ਉਹ ਤੁਹਾਡੀ ਵੈਲਿਊ ਨਹੀਂ ਪਾਉਂਦੇ ਗੇ।
ਠੀਕ ਹੈ ਜੀ।
ਇੱਥੇ ਤੁਸੀਂ ਆਪਦਾ ਕੋਈ ਸਟ੍ਰੈਸ ਨਹੀਂ ਹੈ ਤੁਹਾਡੇ 'ਤੇ, ਜਿੰਨਾ ਵੀ ਚਾਰ ਪੈਸੇ ਬਣਦੇ ਆ ਤੁਹਾਡੇ ਆਪਦੇ ਨੇਗੇ, ਚਾਹੇ ਆਪਦੇ ਪੇਟ ਜੋਗਰੇ ਬਣ ਜਾਣ, ਉਹ ਅਲੱਗ ਚੀਜ਼ ਹੈ ਵੀ।
ਠੀਕ ਹੈ ਸਰ।
ਦੂਜੀ ਗੱਲ ਇਹ ਹੈ ਵੀ ਮੇਰੇ ਕੋਲ ਕੋਈ ਸਾਧਨ ਵਗੈਰਾ ਹੈ ਨਹੀਂ ਸੀਗੇ। ਮੰਨ ਲਓ ਪ੍ਰਾਈਵੇਟ ਜੋਬ ਕਰਦਾ, ਫਿਰ ਮੈਨੂੰ 10-12 ਹਜ਼ਾਰ ਰੁਪਏ, 15,000 ਰੁਪਏ ਤੱਕ ਕੋਈ ਸਕੂਲ 'ਚ ਰੱਖਦੇ ਟੀਚਰ, ਫਿਰ ਮੈਨੂੰ ਅਪ ਡਾਊਨ ਵਾਸਤੇ ਵੀ ਚਾਹੀਦਾ ਸੀ ਕੁਝ ਨਾ ਕੁਝ।
ਹਾਂਜੀ।
ਅਤੇ ਬਾਕੀ ਇੰਝ ਆ ਵੀ ਮੇਰਾ ਇੰਟਰਸਟ ਹੈ ਜਿਹੜਾ ਥੋੜ੍ਹਾ ਜਿਹਾ ਵੀ ਇਹ ਸੀਗਾ ਵੀ ਬਿਜ਼ਨਸ ਵੱਲ ਹੋਇਆ ਥੋੜ੍ਹਾ ਜਿਹਾ, ਵੀ ਮੈਨੂੰ ਐਂ ਆ ਵੀ ਬਿਜ਼ਨਸ ਕਰੀਏ ਹੌਲੀ ਹੌਲੀ, ਚਾਹੇ ਕਿਤੋਂ ਵੀ ਹੈ, ਚਾਹੇ ਸ਼ੁਰੂਆਤ ਤਾਂ ਜਮਾਂ ਜ਼ੀਰੋ ਤੋਂ ਹੁੰਦੀ ਹੈ ਬੰਦੇ ਦੀ, ਫਿਰ ਹੌਲੀ ਹੌਲੀ ਗਰੋ ਕਰਦਾ ਜੀ।
ਠੀਕ ਹੈ। ਹਾਂਜੀ। ਹੁਣ ਤੁਸੀਂ ਇੱਧਰ ਪਟਿਆਲੇ 'ਚ ਰਹਿੰਦੇ ਹੋ, ਸ਼ਾਪ ਖੋਲੀ ਹੋਈ ਹੈ, ਤੁਸੀਂ ਪੀਜੀ ਲਿੱਤਾ ਹੋਇਆ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਪੀਜੀ ਹੈ ਸਾਡੇ ਕੋਲ ਨਾ, ਇੱਕ ਘਰ ਹੀ ਹੈ, ਘਰ ਵਾਂਗੂ ਪੀਜੀ ਜਾਏਗਾ।
ਠੀਕ ਹੈ ਜੀ।
ਹਾਂਜੀ।
ਤੇ ਖਰਚਾ ਨਿਕਲ ਜਾਂਦਾ ਉਹਦਾ, ਰੈਂਟ ਵਗੈਰਾ ਦਾ?
ਖਰਚਾ ਨਿਕਲ ਜਾਂਦਾ, ਹਾਂਜੀ, ਜਦੋਂ ਦਾ ਅਸੀਂ ਕੰਮ ਕਰਿਆ ਉਦੋਂ ਦਾ ਨਿਕਲ ਜਾਂਦਾ, ਹਾਂਜੀ।
ਅੱਛਾ ਜੀ, ਤਿੰਨੋਂ ਬ੍ਰਦਰ ਤੁਸੀਂ ਕੰਮ ਕਰਦੇ ਹੋਗੇ ਰਲ ਕੇ?
ਹਾਂਜੀ, ਤਿੰਨੋਂ ਰਲ ਕੇ ਕਰਦੇ ਹਾਂ। ਇੱਕ ਬ੍ਰਦਰ ਸਾਡਾ ਅੰਦਰ ਹੀ ਉਹ ਪੜ੍ਹਦਾ ਰਹਿੰਦਾ ਜ਼ਿਆਦਾਤਰ, ਅਸੀਂ ਦੋ ਹੀ ਕਰ ਰਹੇ ਹਾਂ। ਜਦੋਂ ਕੰਮ ਜ਼ਿਆਦਾ ਵਧੇਗਾ ਫਿਰ ਨਾਲ ਉਹਨੂੰ ਵੀ ਇੱਥੇ ਅਸੀਂ ਰੱਖ ਲਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਉਹਨਾਂ ਦੀ ਐਜੂਕੇਸ਼ਨ ਬਾਰੇ ਕੁਝ ਦੱਸ ਸਕਦੇ ਹੋ?
ਹਾਂਜੀ, ਉਹਨਾਂ ਦੀ ਬੀਐਡ ਹੈ, ਸੀਟੈਟ ਪੀਟੈਟ ਕਲੀਅਰ ਹੈ ਜੀ।
ਉਹਨਾਂ ਦਾ ਵੀ ਸੀਟੈਟ ਪੀਟੈਟ ਕਲੀਅਰ ਹੈ।
ਹਾਂਜੀ, ਮਾਸਟਰ ਜੋ ਕਰ ਰਹੇ ਨੇ ਯੂਨੀਵਰਸਿਟੀ ਤੋਂ।
ਠੀਕ ਹੈ ਸਰ। ਤੇ ਜਿਵੇਂ punjabi ਗਰਮੀਆਂ ਦੇ ਦਿਨ ਚੱਲ ਰਹੇ ਹੈਗੇ, ਗ੍ਰਾਹਕ ਵਗੈਰਾ ਆਉਂਦੇ ਹੈ?
ਹਾਂਜੀ ਹਾਂਜੀ। ਗਾਹਕ ਹਾਂਜੀ ਆਈ ਜਾਂਦੇ ਆ, ਜਿਹੜੇ ਇੱਧਰ ਨੂੰ ਚੰਡੀਗੜ੍ਹ ਨੂੰ ਜਾਂਦੇ ਆ, ਉਹ ਵੀ ਰੁਕ ਜਾਂਦੇ ਨੇ ਜੀ ਇੱਥੇ, ਉਹ ਲੈਮਨ ਵਗੈਰਾ ਪੀ ਜਾਂਦੇ ਨੇ ਜਾਂ ਹੋਰ ਵੀ ਕੋਈ ਠੰਡੀ ਲੱਸੀ ਵਗੈਰਾ ਹੈਗੀ ਹੈ, ਜਿਵੇਂ ਜੂਸ ਸ਼ੇਕ ਵੀ ਹੈ ਸਾਡੇ ਕੋਲ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਅਸੀਂ ਪਰਸੋਂ ਫਲ ਸਬਜ਼ੀਆਂ ਦਾ ਕੰਮ ਵੀ ਕੀਤਾ ਹੈਗਾ ਅਤੇ ਉਹਦੇ ਲਈ ਹੁਣ ਹੌਲੀ ਹੌਲੀ ਸਟੂਡੈਂਟਸ ਨੂੰ ਅੰਦਰ ਯੂਨੀਵਰਸਿਟੀ ਦੇ ਨੂੰ ਪਤਾ ਲੱਗੇਗਾ, ਉਹ ਆਉਣਗੇ ਜ਼ਰੂਰ, ਮੇਰਾ ਵਿਸ਼ਵਾਸ ਹੈ।
ਠੀਕ ਹੈ ਜੀ। ਜਿਵੇਂ ਇਹ ਸ਼ੋਪ ਦਾ ਨਾਮ ਤੁਸੀਂ ਬਾਬੇ ਦਾ ਦਾਣਾ ਪਾਣੀ ਰੱਖਿਆ, ਇਹ ਕੀ ਸੋਚ ਕੇ ਰੱਖਿਆ, ਰੀਜ਼ਨ ਕੀ ਹੈ ਇਹਦਾ?
ਹਾਂਜੀ ਹਾਂਜੀ। ਰੀਜ਼ਨ ਇਹ ਹੈ ਜੀ, ਮੈਂ ਨਾ ਮਤਲਬ ਕਿ ਅਸੀਂ ਸਿੱਖ ਧਰਮ ਨੂੰ ਬਿਲੋਂਗ ਕਰਦੇ ਹੈਗੇ, ਸਿੱਖ ਧਰਮ ਸਾਡਾ ਵਿਸ਼ਵਾਸ ਹੈ ਅਤੇ ਬਾਬੇ ਦਾ ਦਾਣਾ ਪਾਣੀ ਇਸ ਕਰਕੇ ਰੱਖਿਆ ਵੀ ਗੁਰੂ ਨਾਨਕ ਪਾਤਸ਼ਾਹ ਕਰਕੇ ਵੀ ਸਾਰਾ ਕੁਛ ਉਹਦੀ ਦੇਣ ਹੈ, ਵੀ ਬੰਦਾ ਤਾਂ ਅਸੀਂ ਤਾਂ ਕੌਣ ਹੈਗੇ ਵੀ ਇੱਦਾਂ ਕਰਨ ਵਾਲੇ ਵੀ ਸਰ, ਉਹ ਤਾਂ ਕਰਕੇ ਇੱਕ ਮਨ 'ਚ ਬੰਦੇ ਦੇ ਸ਼ਰਧਾ ਹੀ ਹੁੰਦੀ ਹੈ, ਤਾਂ ਉਹ ਉਵੇਂ ਰੱਖਿਆ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਸਰ। ਠੀਕ ਹੈ ਜੀ, ਠੀਕ ਹੈ। ਤੇ ਅਗਲੇ ਅਗਰ ਜੋਬ ਲੱਗ ਗਈ ਤੁਹਾਡੀ, ਤੁਸੀਂ ਜੋਬ ਤੇ ਚੱਲ ਗਏ, ਤਾਂ ਇਹ ਸ਼ੋਪ ਉਦੋਂ ਵੀ ਖੁੱਲੀ ਰਹੂ?
ਹਾਂਜੀ। ਖੁੱਲ੍ਹੀ ਰਹਿ ਗਏ, ਮੇਰੇ ਬ੍ਰਦਰ ਹੈਗੇ ਆ ਛੋਟੇ, ਉਹਨਾਂ ਉਹ ਦੋ ਬ੍ਰਦਰ ਹੈਗੇ ਨੇ ਜਿਹੜੇ ਘੱਟ ਪੜ੍ਹੇ ਨੇ, ਉਹ ਕੰਮ ਚਲਾਉਂਦੇ ਰਹਿਣਗੇ ਅਤੇ।
ਠੀਕ ਹੈ ਜੀ। ਤੁਹਾਨੂੰ ਬਾਹਰ ਜਾਣ ਦਾ ਖਿਆਲ ਨਹੀਂ ਆਇਆ?
ਨਹੀਂ, ਬਾਹਰ ਜਾਣ ਦਾ ਨਹੀਂ ਸੋਚਿਆ ਜੀ।
ਕਿਉਂ?
ਸਾਨੂੰ ਇੱਥੇ ਹੀ ਵਧੀਆ ਜੀ, ਪੰਜਾਬ ਹੈ, ਸਾਡੇ ਗੁਰੂ ਪੀਰਾਂ ਦੀ ਧਰਤੀ ਹੈ ਇਹ, ਅਤੇ ਸਾਨੂੰ ਇਹ ਧਰਤੀ 'ਤੇ ਉਹਨਾਂ ਦੇ ਚਰਨ ਨਸੀਬ ਹੋਏ ਨੇ ਸਾਡੇ ਗੁਰੂ ਪੀਰਾਂ ਦੇ, ਸਾਨੂੰ ਉਹ ਕੈਨੇਡਾ ਦੇ ਵਿੱਚ ਥੋੜ੍ਹੀ ਨਾ ਮਿਲ ਜਾਣਗੇ। ਹੁਣ ਕੈਨੇਡਾ ਦੇ ਵਿੱਚ ਠੀਕ ਹੈ, ਉਹ ਬਰਫ਼ ਪੈਂਦੀ ਹੈ ਉੱਥੇ, ਉੱਥੇ ਥੋੜ੍ਹੀ ਨਾ ਅਸੀਂ ਸੋਨਾ ਉਗਾ ਸਕਦੇ ਹਾਂ, ਜਿਵੇਂ ਕਣਕ ਉਗਾ ਕੇ ਖਾਣ ਯੋਗ। ਬੰਦੇ ਨੂੰ ਜਿਹੜੀਆਂ ਤਿੰਨ ਜਿਹੜੀਆਂ ਬੇਸਿਕਲੀ ਨੀਡਸ ਹੁੰਦੀਆਂ ਨੇ, ਉਹ ਭੋਜਨ ਦੀ ਹੈ, ਪਾਣੀ ਦੀ ਹੈ, ਹਵਾ ਦੀ ਹੈ।
ਰੋਟੀ, ਕੱਪੜਾ, ਮਕਾਨ। ਠੀਕ ਹੈ।
ਉਹ ਤਿੰਨ ਚੀਜ਼ਾਂ ਸਾਡੀ ਪੰਜਾਬ ਦੀ ਧਰਤੀ ਸਾਨੂੰ ਦੇ ਸਕਦੀ ਹੈ ਅਤੇ ਅਸੀਂ ਬਹੁਤ ਈਜ਼ਲੀ ਖੁਸ਼ੀ ਇੱਥੇ ਰਹਿ ਸਕਦੇ। ਸਾਨੂੰ ਇੰਨਾ ਔਖਾ ਹੋਣ ਦੀ ਕੀ ਲੋੜ ਹੈ?
ਨਹੀਂ,
ਐਵੇਂ ਫਾਹਾ ਬਸ ਇਹ ਹੈ ਵੀ ਉੱਥੇ ਇੱਕ ਸ਼ੀਸ਼ਿਆਂ ਵਾਲੇ ਮਹਿਲ 'ਚ ਦੇਖ ਕੇ ਅਸੀਂ ਬਸ ਉੱਧਰ ਨੂੰ ਜਾ ਰਹੇ ਹਾਂ।
ਤੁਹਾਨੂੰ ਕਈ ਵਾਰ ਸੰਗ ਨਹੀਂ ਲੱਗਦੀ ਹੁੰਦੀ ਕਿ ਕੀ ਕੰਮ ਹੈਗਾ, ਹਨਾ?
ਨਹੀਂ, ਮੈਂ ਸੰਗਦਾ ਹੈ ਨਹੀਂ ਜੀ, ਮਤਲਬ ਕਿ ਮੈਂ ਸਮਝ ਗਿਆ ਜੀ, ਹਾਂ ਕਰਦੇ ਆ ਮੋਸਟਲੀ, ਕਿਉਂਕਿ ਨਹੀਂ ਤਾਂ ਫਿਰ ਕੰਮ ਹੀ ਕਰ ਲੈਣ ਸਾਰੇ ਜਾਣੇ, ਪਰ ਮੈਨੂੰ ਨਹੀਂ ਲੱਗਦਾ, ਕਿਉਂਕਿ ਦੂਜਿਆਂ ਨੂੰ ਜ਼ਰੂਰ ਲੱਗਦਾ।
ਕਿਉਂ ਅੱਜ ਕੱਲ ਦੇ ਨੌਜਵਾਨ ਜਿਹੋ ਜਿਹੇ ਹੈਗੇ।
ਮੈਨੂੰ ਲੱਗਦਾ ਸੜਕ 'ਤੇ ਯੂਨੀਵਰਸਿਟੀ 'ਚ ਤੁਸੀਂ ਯੂਨੀਵਰਸਿਟੀ ਲੈਵਲ 'ਤੇ ਪੜ੍ਹੋ, ਕੇਂਦਰ ਸਰਕਾਰ ਦੀ ਯੂਨੀਵਰਸਿਟੀ 'ਚ ਪੜ੍ਹ ਕੇ ਤੁਸੀਂ ਇੱਕ ਸੜਕ 'ਤੇ ਖੜ੍ਹ ਕੇ ਕੰਮ ਕਰਨਾ, ਮੈਨੂੰ ਲੱਗਦਾ ਵੀ ਠੀਕ ਹੈ, ਇਹ ਵਧੀਆ ਗੱਲ ਹੈਗੀ ਵੀ ਤੁਸੀਂ ਵੀ ਹਰੇਕ ਬੰਦਾ ਤਾਂ ਨਹੀਂ ਅਗਲਾ ਕਹੂਗਾ ਵੀ ਯਾਰ ਇੰਨਾ ਪੜ੍ਹ ਕੇ ਵੀ ਫਿਰ ਵੀ ਇੱਥੇ ਖੜ੍ਹਨਾ ਸੀ ਕੀ ਹੈ, ਹੈ ਨਾ।
ਹੂੰ।
ਪਰ ਨਹੀਂ, ਕਿਰਤ ਕਰਨ 'ਚ ਸਾਨੂੰ ਸ਼ਰਮ ਮਹਿਸੂਸ ਨਹੀਂ ਕਰਨੀ ਚਾਹੀਦੀ।
ਹਾਂਜੀ।
ਸਾਡੇ ਤਾਂ ਗੁਰੂਆਂ ਨੇ ਕਿਹਾ ਹੈਗਾ, ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿਰਤ ਕਰੋ।
ਠੀਕ।
ਪਹਿਲਾਂ ਚਲੋ ਉਹਨਾਂ ਨੇ ਕਿਰਤ ਕਰਨ ਲਈ ਕਿਹਾ, ਫਿਰ ਵੰਡ ਛਕਣ ਲਈ ਕਿਹਾ, ਫਿਰ ਨਾਮ ਸਿਮਰਨ।
ਵੰਡ ਛਕੋ। ਹਾਂਜੀ। ਮਤਲਬ ਉਹਨਾਂ ਦੇ ਦਿੱਤੇ ਰਾਹ ਤੇ ਤੁਸੀਂ ਚੱਲਦੇ ਹੋਗੇ।
ਹਾਂਜੀ, ਬਿਲਕੁਲ ਬਿਲਕੁਲ ਜੀ, ਹਾਂ।
ਠੀਕ ਹੈ ਸਰ। ਤੇ ਕਈ ਵਾਰ ਤੁਹਾਡੇ ਜਾਣ ਪਛਾਣ ਦੇ ਆ ਜਾਂਦੇ ਆ ਸ਼ੋਪ ਤੇ ਜਾਂ ਕੋਈ ਮਿੱਤਰ ਆ ਗਿਆ, ਤਾਂ ਉਹਨਾਂ ਤੋਂ ਕਈ ਵਾਰ ਇਹ ਨਹੀਂ ਲੱਗਦਾ ਕਿ ਇਹ ਆ ਗਿਆ, ਇਹ ਕੀ ਕਹਿਣਗੇ?
ਬਿਲਕੁਲ, ਹਾਂਜੀ ਹਾਂਜੀ। ਨਹੀਂ, ਉਹਨਾਂ ਮੇਰੇ ਦੋਸਤ ਜਿਹੜੇ ਹੈਗੇ ਨੇ ਮੈਨੂੰ ਜਾਣਦੇ ਨੇਗੇ, ਚੰਗੀ ਤਰ੍ਹਾਂ ਜਾਣਦੇ ਨੇਗੇ, ਉਹ ਇੱਦਾਂ ਨਹੀਂ, ਉਹ ਮੈਨੂੰ ਐਪਰੀਸ਼ੀਏਟ ਕਰਦੇ ਨੇ, ਉਹ ਐਵੇਂ ਨਹੀਂ ਸ਼ਰਮ ਮਹਿਸੂਸ ਨਹੀਂ ਕਰਾਉਂਦੇ, ਉਹ ਹੌਸਲਾ ਦਿੰਦੇ ਨੇ, ਪਿਆਰ ਦਿੰਦੇ ਨੇ, ਐਵੇਂ ਨਹੀਂ ਕੋਈ ਗੱਲ ਹੈਗੀ ਉਹਨਾਂ ਦੀ।
ਠੀਕ ਹੈ। ਠੀਕ ਹੈ। ਅੱਛਾ ਜੀ। ਤੇ ਜਿਹੜੇ ਨੌਜਵਾਨ ਹੁਣ ਬਾਹਰ ਤੁਰ ਗਏ ਹੈ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਹਾਂ। ਹਾਂਜੀ। ਸੁਨੇਹਾ ਤਾਂ ਇਹ ਹੈ ਜੀ, ਥੋੜ੍ਹਾ ਟਾਈਮ ਹੀ ਹੈ ਬਸ, ਉਹਨਾਂ ਦੇ ਚਾਲੇ ਵੀ ਵਾਪਸ ਇੱਧਰ ਵੱਲ ਪੰਜਾਬ ਵੱਲ ਆ ਜਾਂਦੇ ਆ ਵੀ ਜਲਦੀ, ਕਿਉਂਕਿ ਜਿਹੜੀ ਆਉਣ ਵਾਲਾ ਸਮਾਂ ਦਿਸ ਰਿਹਾ ਮੈਨੂੰ, ਜਿੰਨੀ ਕੁ ਸਮਝ ਹੈਗੀ ਹੈ, ਗੁਰੂ ਮਹਾਰਾਜ ਨੇ ਮੈਨੂੰ ਸਮਝ ਬਖਸ਼ੀ ਹੈ ਜੀ, ਵੀ ਆਉਣ ਵਾਲੇ ਸਮੇਂ 10 ਕੁ ਸਾਲਾਂ ਦੇ ਵਿੱਚ ਵੀ ਜ਼ਿਆਦਾ ਪਰ ਜਿਹੜਾ ਉੱਧਰਲਾ ਜਿਹੜੇ ਗਏ ਨੇ ਉਹ ਜਲਦੀ ਵਾਪਸ ਆਉਣੇ ਸ਼ੁਰੂ ਹੋ ਜਾਣਗੇ ਪੰਜਾਬ ਦੀ ਧਰਤੀ 'ਤੇ, ਫਿਰ ਮਤਲਬ ਕਿ ਵਧੀਆ ਉਹ ਇੱਥੇ ਆ ਕੇ ਮਿਹਨਤ ਕਰਨੀ ਸ਼ੁਰੂ ਕਰ ਦੇਣਗੇ।
ਹਾਂਜੀ। ਠੀਕ ਹੈ ਸਰ। ਬਸ thank you so ਮੱਚ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਦੋਸਤੋ, punjabi university patiala ਦੇ ਕੋਲੇ ਇਹ ਸ਼ੋਪ ਹੈਗੀ ਬਾਬੇ ਦਾ ਦਾਣਾ ਪਾਣੀ, ਤੇ ਜਦੋਂ ਸ਼ੇਖਪੁਰੇ ਨੂੰ ਜਾਂਦੇ ਆ ਤਾਂ ਇਹ ਰਾਹ ਦੇ ਵਿੱਚ ਆਉਂਦੀ ਹੈ। ਇੱਥੇ ਜ਼ਰੂਰ ਆਇਓ, ਜ਼ਰੂਰ ਵਿਜ਼ਿਟ ਕਰਿਓ। ਧੰਨਵਾਦ।